ਜਲਾਲਾਬਾਦ ਡੀਲਰ ਐਸੋਸੀਏਸ਼ਨ ਨੇ ਰਜਿਸਟਰੀਆਂ ਨਾ ਹੋਣ ਕਰਕੇ ਪ੍ਰੈਸ ਰਾਹੀਂ ਕੀਤਾ ਰੋਸ ਪ੍ਰਗਟਾਵਾ।
ਬਣੀ ਹੈ, ਭਗਵੰਤ ਮਾਨ ਜਿਹੜੇ ਸੀਐਮ ਸਾਹਿਬ ਬਣੇ ਨੇ, ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਕੀ ਨੋਟੀਫਿਕੇਸ਼ਨ ਕਿਵੇਂ ਜਾਰੀ ਕਰਨਾ ਹੈ। ਹਰ ਦਿਨ ਕੋਈ ਨਾ ਕੋਈ ਨਵਾਂ ਹੀ ਨੋਟੀਫਿਕੇਸ਼ਨ ਹੁੰਦਾ, ਜਿਹਦੇ ਨਾਲ ਕੋਈ ਰਜਿਸਟਰੀ ਹੋਣੀ ਹੀ ਨਹੀਂ।
ਹੁਣ ਗਵਰਨਮੈਂਟ ਨੇ ਜੇ ਕੀਤਾ ਵੀ ਐਨਓਸੀ ਬੰਦ ਹੈ ਤੇ ਰਜਿਸਟਰੀਆਂ ਚਾਲੂ ਹੋਣਗੀਆਂ। ਹੁਣ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਵੀ ਇਹ ਰਜਿਸਟਰੀਆਂ ਚਾਲੂ ਨਹੀਂ ਹੋ ਰਹੀਆਂ।
ਜਲਾਲਾਬਾਦ ਦੀ ਡੀਲਰ ਐਸੋਸੀਏਸ਼ਨ ਨੇ ਇੱਕ ਅਹਿਮ ਮੀਟਿੰਗ ਤਹਿਸੀਲ ਕੰਪਲੈਕਸ ਵਿੱਚ ਕਰਨ ਤੋਂ ਬਾਅਦ ਪ੍ਰੈਸ ਰਾਹੀਂ ਪੰਜਾਬ ਸਰਕਾਰ ਅਤੇ ਤਹਿਸੀਲਦਾਰਾਂ ਖਿਲਾਫ ਰੋਸ ਦਾ ਪ੍ਰਗਟਾਵਾ ਕੀਤਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਬਿਆਨਾਂ ਤੋਂ ਬਾਅਦ ਵੀ ਜਲਾਲਾਬਾਦ ਤਹਿਸੀਲ ਅੰਦਰ ਕੋਈ ਵੀ ਰਜਿਸਟਰੀ ਨਹੀਂ ਹੋ ਰਹੀ। ਡੀਲਰ ਐਸੋਸੀਏਸ਼ਨ ਨੇ ਦੱਸਿਆ ਹੈ ਕਿ ਮੁੱਖ ਮੰਤਰੀ ਮਾਨ ਨੇ ਬਿਆਨ ਦਿੱਤਾ ਹੈ ਕਿ ਹੁਣ ਕਿਸੇ ਵੀ ਪਲਾਟ ਹੋਲਡਰ ਨੂੰ ਐਨਓਸੀ ਲੈਣ ਦੀ ਕੋਈ ਜ਼ਰੂਰਤ ਨਹੀਂ ਹੋਵੇਗੀ।
ਅਸੀਂ ਸਾਡਾ ਇੱਥੇ ਪਤਾ ਨਹੀਂ ਸਿਸਟਮ ਤੋਂ ਬਾਹਰ ਹੋਇਆ ਸਾਡਾ ਕੰਮ। ਚੌਥੇ ਕੁ ਦਿਨ ਬਾਅਦ ਹੀ ਅਸੀਂ ਸਾਨੂੰ ਆਉਣਾ ਪੈਂਦਾ, ਮਜਬੂਰ ਆ ਅਸੀਂ। ਕਿਉਂ ਮਜਬੂਰ ਆ? ਸਾਡੀਆਂ ਰਜਿਸਟਰੀਆਂ ਨਹੀਂ ਹੁੰਦੀਆਂ। ਜਲਾਲਾਬਾਦ ਕੋਈ ਰਜਿਸਟਰੀ ਨਹੀਂ ਹੋ ਰਹੀ, ਮੁਕੰਮਲ ਸਾਰਾ ਹੀ ਜਲਾਲਾਬਾਦ ਬੰਦ ਪਿਆ। ਕਾਫੀ ਸਾਲਾਂ ਤੋਂ ਇਹ ਦਿੱਕਤ ਆ ਰਹੀ ਹੈ। ਜਦੋਂ ਦੀ ਇਹ ਨਵੀਂ ਸਰਕਾਰ ਬਣੀ ਹੈ, ਭਗਵੰਤ ਮਾਨ ਜਿਹੜੇ ਸੀਐਮ ਸਾਹਿਬ ਬਣੇ ਨੇ, ਇਹਨਾਂ ਨੂੰ ਸਮਝ ਨਹੀਂ ਲੱਗ ਰਹੀ ਵੀ ਕੀ ਨੋਟੀਫਿਕੇਸ਼ਨ ਕਿਵੇਂ ਜਾਰੀ ਕਰਨਾ ਹੈ। ਹਰ ਦਿਨ ਕੋਈ ਨਾ ਕੋਈ ਨਵਾਂ ਹੀ ਨੋਟੀਫਿਕੇਸ਼ਨ ਹੁੰਦਾ, ਜਿਹਦੇ ਨਾਲ ਕੋਈ ਰਜਿਸਟਰੀ ਹੋਣੀ ਹੀ ਨਹੀਂ। ਤੇ ਜਿਹੜਾ ਵੀ ਨੋਟੀਫਿਕੇਸ਼ਨ ਆਉਂਦਾ ਉਹ ਰਿਸ਼ਵਤ ਦਾ ਰਾਹ ਲੈ ਕੇ ਆਉਂਦਾ। ਹੁਣ ਵੀ ਮਾਨ ਸਾਹਿਬ ਨੇ ਤਾਂ ਬਿਆਨ ਦਿੱਤਾ ਹੈ, ਸ਼ਰੇਆਮ ਉਹਨਾਂ ਨੇ ਬਿਆਨ ਦਿੱਤਾ ਹੈ ਵੀ ਅੱਜ ਤੋਂ ਬਾਅਦ ਐਨਓਸੀ ਬੰਦ, ਜਿੱਥੇ ਮਰਜ਼ੀ ਜਿਹੜੀ ਮਰਜ਼ੀ ਕਲੋਨੀ 'ਚ ਰਕਬਾ ਹੋਵੇ ਉੱਥੇ ਕੋਈ ਐਨਓਸੀ ਨਹੀਂ ਲੱਗੇਗੀ। ਤੇ ਉਹਨਾਂ ਨੇ ਇੱਕ ਪਰ ਉਹਨਾਂ ਨੇ ਇੱਕ ਲੈਟਰ ਕੱਢਤੀ ਹੈ ਵੀ ਆਬਾਦੀ ਵਾਲਾ ਏਰੀਆ, ਆਬਾਦੀ ਵਾਲੇ ਏਰੀਆ ਦੀ ਕੋਈ ਐਨਓਸੀ ਨਹੀਂ ਲੱਗਣੀ। ਸਾਨੂੰ ਉਹ ਦੱਸਿਆ ਜਾਵੇ ਆਬਾਦੀ ਵਾਲਾ ਏਰੀਆ ਕਿਹਨੂੰ ਕਹਿੰਦੇ ਨੇ। ਸਾਡੀ ਸਮਝ 'ਚ ਤਾਂ ਆਬਾਦੀ ਵਾਲਾ ਏਰੀਆ ਉਹ ਹੀ ਹੈ ਜਿੱਥੇ ਦਸ ਘਰ ਆਬਾਦ ਹੋ ਚੁੱਕੇ ਨੇ, ਉਹਨੂੰ ਅਸੀਂ ਆਬਾਦੀ ਵਾਲਾ ਏਰੀਆ ਗਿਣਦੇ ਹਾਂ। ਇੱਥੇ ਤਹਿਸੀਲਦਾਰ ਸਾਹਿਬ ਕੋਲ ਆਏ ਆ, ਉਹ ਕਹਿੰਦੇ ਨੇ ਜੀ ਨਾ ਜੀ, ਇਹ ਆਬਾਦੀ ਵਾਲਾ ਏਰੀਆ ਦਾ ਮੀਨਿੰਗ ਹੈਗਾ ਲਾਲ ਲਕੀਰ, ਲਾਲ ਲਕੀਰ ਜਿਹੜਾ ਪੁਰਾਣਾ ਸ਼ਹਿਰ। ਤੇ ਅਸੀਂ ਤਹਿਸੀਲਦਾਰ ਸਾਹਿਬ ਨੂੰ ਕਾਫੀ ਵਾਰੀ ਪੁੱਛਿਆ ਵੀ ਤਹਿਸੀਲਦਾਰ ਸਾਹਿਬ ਵੀ ਤੁਸੀਂ ਰਜਿਸਟਰੀਆਂ ਕਿਉਂ ਨਹੀਂ ਕਹਿੰਦੇ ਉਹ ਕਰਦੇ ਪਏ। ਉਹ ਕਹਿੰਦੇ ਨੇ ਵੀ ਅਸੀਂ ਜਿਹੜਾ ਆਬਾਦੀ ਵਾਲੇ ਏਰੀਏ ਦੀ ਲੈਟਰ ਆਈ ਹੈ, ਇਹਦਾ ਮਤਲਬ ਇਹ ਹੈਗਾ ਲਾਲ ਲਕੀਰ, ਅਸੀਂ ਜਿਹੜਾ ਲਾਲ ਲਕੀਰ ਘੇਰੇ 'ਚ ਜਾਣੀ ਜਿਹਨੂੰ ਪ੍ਰੋਪਰਟੀ ਨੰਬਰ ਕੱਲਾ ਲੱਗਿਆ, ਸ਼ਹਿਰੀ ਰਕਬਾ ਜਿਹਨੂੰ ਪ੍ਰੋਪਰਟੀ ਨੰਬਰ ਲੱਗਿਆ ਉਹ ਰਜਿਸਟਰੀ ਕਰਾਂਗਾ, ਜਿਹਨੂੰ ਖਸਰਾ ਨੰਬਰ, ਮਰੱਬਾ ਨੰਬਰ, ਕਿੱਲਾ ਨੰਬਰ ਲੱਗਿਆ ਉਹ ਮੈਂ ਰਜਿਸਟਰੀ ਤਹਿਸੀਲਦਾਰ ਨੇ ਸ਼ਰੇਆਮ ਸਾਨੂੰ ਨਾ ਕੀਤੀ ਹੈ। ਕੱਲ੍ਹ ਵੀ ਇੱਕ ਰਜਿਸਟਰੀ ਸੀ, ਉਹ ਵੀ ਨਾ ਕੀਤੀ ਹੈ। ਹੋਰ ਵੀ ਨਿੱਤ ਕੋਈ ਮੇਰੇ ਡੀਲਰ ਨਾਲ ਭਰਾ ਨੇ ਸਾਰੇ, ਅਸੀਂ ਕਾਫੀ ਰਜਿਸਟਰੀਆਂ ਪੇਸ਼ ਕਰ ਚੁੱਕੇ ਹਾਂ। ਅਗਰਵਾਲ ਕਲੋਨੀ ਹੈ, ਚਾਲੀ ਸਾਲ ਹੋ ਗਏ ਨੇ ਵਸੇ ਨੂੰ, ਸੀਵਰੇਜ ਉੱਥੇ ਪੈ ਚੁੱਕੇ ਹੈ, ਤੇ ਸਾਰੀ ਬਾਤ ਇੱਕ ਪਲਾਟ ਵੀ ਨਹੀਂ ਖਾਲੀ ਪਿਆ ਨਾ ਅਗਰ ਕਲੋਨੀ 'ਚ। ਦਸ਼ਮੇਸ਼ ਨਗਰੀ ਹੈ, ਚਾਲੀ ਚਾਲੀ ਸਾਲ ਉਹਨੂੰ ਹੋ ਗਿਆ, ਸਰਕਾਰਾਂ ਉੱਤੇ ਟੈਕਸ ਲੈ ਰਹੀਆਂ ਨੇ, ਸੀਵਰੇਜ ਸਿਸਟਮ ਸਾਰਾ ਕੁਝ, ਇਸ ਤਰ੍ਹਾਂ ਦੀਆਂ ਕਾਫੀ ਕਲੋਨੀਆਂ ਨੇ ਤੇ ਉਹਦੀਆਂ ਵੀ ਰਜਿਸਟਰੀਆਂ ਇਹ ਨਹੀਂ ਕਰਦੇ। ਉਹ ਆਬਾਦੀ ਵਾਲਾ ਏਰੀਆ ਨਹੀਂ ਹੈਗਾ, ਉਹ ਦਸ਼ਮੇਸ਼ ਨਗਰੀ ਸਾਰਾ ਖਾਲੀ ਪਿਆ।
ਰਾਜੂ, ਜਿਹੜਾ ਜਿਹੜੀ ਰਜਿਸਟਰੀ ਤੁਹਾਡੇ ਹੱਥ ਵਿੱਚ ਹੈ, ਇਹ ਕਿੱਥੋਂ ਦੀ ਰਜਿਸਟਰੀ ਜਿਹੜੀ ਤੁਸੀਂ ਕਹਿੰਦੇ ਜੋ ਹੋਈ ਹੈ?
ਇਹ ਵੇਖੋ, ਇਹ ਅਸੀਂ ਪ੍ਰੂਫ ਵਾਈਜ਼ ਇੱਕ ਰਜਿਸਟਰੀ ਲੈ ਕੇ ਆਏ ਆ। ਇਹ ਸ਼ਾਹਕੋਟ ਨਕੋਦਰ ਦੀ ਰਜਿਸਟਰੀ ਹੈ। ਇਹ ਖਸਰਾ ਨੰਬਰ, ਮਰੱਬਾ ਨੰਬਰ, ਕਿੱਲਾ ਨੰਬਰ ਰਾਈ ਰਜਿਸਟਰੀ ਹੋਈ ਹੋਈ ਹੈ। ਇਹ ਕੋਈ ਪ੍ਰੋਪਰਟੀ ਨੰਬਰ ਨਹੀਂ ਲੱਗਿਆ ਆ। ਇਹ ਕੱਲ ਇੱਕ ਸ਼ਖਸ ਆਪਣਾ ਸੱਜਣ ਹੈ, ਉਹ ਆਏ ਸੀ ਇੱਥੇ, ਉਹ ਕਹਿੰਦੇ ਨੇ ਵੀ ਮੈਂ ਬਗੈਰ ਰਿਸ਼ਵਤ ਤੋਂ ਇਹ ਰਜਿਸਟਰੀ ਕਰਾਈ ਹੈ ਤੇ ਜਿੰਨੀਆਂ ਮਰਜ਼ੀ ਰਜਿਸਟਰੀਆਂ ਕਰਾ ਲਓ ਇੱਧਰ ਸਾਡੇ ਨਕੋਦਰ ਵਾਲੇ ਵਾਲੇ ਪਾਸੇ। ਤੇ ਮੈਂ ਕਿਹਾ ਸਾਡੇ ਜਲਾਲਾਬਾਦ ਦੀ ਆਬਾਦੀ ਏਰੀਏ ਦੀ ਲੈਟਰ ਚੱਲੀ ਜਾਂਦੀ ਹੈ, ਤੁਹਾਡੇ ਪਾਸੇ ਨਹੀਂ ਚੱਲਦੀ। ਇੱਥੇ ਲਾਲ ਲਕੀਰ ਕਹਿੰਦੇ ਨੇ, ਉੱਥੇ ਲਾਲ ਲਕੀਰ ਦਾ ਕੋਈ ਫੰਡਾ ਨਹੀਂ ਹੈਗਾ। ਉਹ ਕਹਿੰਦੇ ਨੇ ਕੋਈ ਫੰਡਾ ਨਹੀਂ, ਸ਼ਰੇਆਮ ਜਿੰਨੀਆਂ ਮਰਜ਼ੀ ਤੁਸੀਂ ਰਜਿਸਟਰੀਆਂ ਕਰਾਓ। ਆਹ ਵੇਖੋ, ਆਹ ਰਜਿਸਟਰੀ ਦਾ ਮੈਂ ਪ੍ਰੂਫ ਮੰਗਵਾਇਆ, ਇਹਦੇ 'ਚ ਕੋਈ ਲਾਲ ਲਕੀਰ ਵਾਲਾ ਕੋਈ ਫੰਡਾ ਨਹੀਂ, ਕੋਈ ਕੁਛ ਨਹੀਂ। ਇਹ ਆਬਾਦੀ ਵਾਲਾ ਏਰੀਆ ਹੈ, ਕੋਈ ਐਨਓਸੀ ਨਹੀਂ ਲੱਗੀ ਤੇ ਉੱਥੇ ਰਜਿਸਟਰੀਆਂ ਹੋਈਆਂ ਨੇ। ਕੀ ਜਲਾਲਾਬਾਦ ਕਿਉਂ ਨਹੀਂ ਹੁੰਦੀਆਂ ਪਈਆਂ? ਸਾਨੂੰ ਤੇ ਇੰਜ ਜਾਪ ਰਿਹਾ, ਅਫਸਰਾਂ ਦੇ ਮੂੰਹ ਨੂੰ ਖੂਨ ਲੱਗਿਆ ਆ। ਜਲਾਲਾਬਾਦ ਰੀਤ ਚੱਲੀ ਹੋਈ ਆ। ਮੈਨੂੰ ਲੱਗਦਾ ਹੈ ਵੀਹ ਪੱਚੀ ਪੱਚੀ ਹਜ਼ਾਰ ਰੁਪਈਆ ਜਿਵੇਂ ਪਹਿਲਾਂ ਚੱਲੀ ਜਾਂਦਾ ਸੀ ਤੇ ਇਹ ਵੀ ਉਹਨਾਂ ਵੀਹ ਪੱਚੀ ਹਜ਼ਾਰ ਰੁਪਈਆ ਭਾਲਦੇ ਨੇ ਤਾਂ ਇਹ ਰਜਿਸਟਰੀਆਂ ਕਰਨਗੇ।
ਸਰ, ਇਹ ਤੁਸੀਂ ਕਹਿ ਰਹੇ ਹੋ ਵੀ ਕਿੰਦੀ ਸ਼ਹਿ ਨਾਲ ਕੰਮ ਹੋ ਰਿਹਾ ਫਿਰ ਇੱਥੇ?
ਚਲੋ ਸ਼ਹਿਰ ਤਾਂ ਨਹੀਂ ਮੈਨੂੰ ਪਤਾ ਕਿੰਦੀ ਸ਼ਹਿਰ ਹੁੰਦਾ ਪਿਆ, ਉਹ ਤਾਂ ਨਹੀਂ ਮੈਨੂੰ ਨਹੀਂ ਪਤਾ, ਪਰ ਮੈਨੂੰ ਤਾਂ ਇਹ ਲੱਗਦਾ ਵੀ ਜਿਹੜੇ ਅਫਸਰਾਂ ਦੇ ਸਲਾਹਕਾਰ ਮਾੜੇ ਨੇ, ਜਿਵੇਂ ਇੱਥੇ ਜਲਾਲਾਬਾਦ ਨਾ ਖਾਣ ਬਣ ਗਈ ਏ, ਜਿੰਨੇ ਵੀ ਕਰਿੰਦੇ ਨੇ ਜੋ ਸਿਸਟਮ ਖਾਣ ਬਣ ਗਈ, ਵੀਹ ਪੱਚੀ ਪੱਚੀ ਹਜ਼ਾਰ ਮੈਨੂੰ ਲੱਗਦਾ ਰਿਸ਼ਵਤ ਭਾਲਦੇ ਨੇ। ਹੋਰ ਕੋਈ ਰਜਿਸਟਰੀ ਜੇ ਦੂਜੇ ਪਾਸੇ ਹੋ ਰਹੀ ਨੇ, ਇੱਥੇ ਕਿਉਂ ਨਹੀਂ ਹੁੰਦੀ ਆ? ਮੈਨੂੰ ਇਹ ਸਮਝ ਤੋਂ ਬਾਹਰ ਹੈ, ਮੈਨੂੰ ਲੱਗਦਾ ਵੀਹ ਪੱਚੀ ਹਜ਼ਾਰ ਰੁਪਈਆ ਭਾਲਦਾ।
ਜਦੋਂ ਤੁਸੀਂ ਇਹ ਵੀ ਕਹਿ ਰਹੇ ਨਾ ਵੀ
ਇੱਕ ਹੋਰ ਮੈਂ ਸਿੱਧਾ ਚੈਲੰਜ ਕਰਨ ਲੱਗਿਆ, ਭਾਵੇਂ ਜਲਾਲਾਬਾਦ ਮੁਕੰਮਲ ਇੱਕ ਰਜਿਸਟਰੀ ਨਾ ਹੋਵੇ, ਅਸੀਂ ਸਾਰੇ ਡੀਲਰਾਂ ਨੇ ਇਹ ਰਾਏ ਕੀਤੀ ਹੈ ਵੀ ਇੱਕ ਰੁਪਈਆ ਨਹੀਂ ਦੇਣਾ। ਵੀਹ ਪੱਚੀ ਹਜ਼ਾਰ ਰੁਪਈਆ ਜਿਹੜੇ ਭਾਲਦੇ ਨੇ, ਅਸੀਂ ਇੱਕ ਰੁਪਈਆ ਨਹੀਂ ਦੇਣਾ, ਸਾਡੀ ਭਾਵੇਂ ਇੱਕ ਰਜਿਸਟਰੀ ਨਾ ਹੋਵੇ। ਆਪੇ ਸਰਕਾਰ ਨੂੰ ਪਤਾ ਲੱਗ ਜਾਏਗਾ ਵੀ ਜਲਾਲਾਬਾਦ ਤੋਂ ਰਜਿਸਟਰੀਆਂ ਕਿਉਂ ਨਹੀਂ ਹੋ ਰਹੀਆਂ, ਕੀ ਚੱਕਰ ਏ। ਇਹ ਸਭ ਪੱਤੇ ਜਿਹੜੇ ਪੱਟ ਨੰਗੇ ਹੋਣਗੇ ਜਦੋਂ ਜਲਾਲਾਬਾਦ ਦਾ ਕੰਮ ਬੰਦ ਹੋਇਆ। ਮੈਂ ਤਾਂ ਹੋਣ ਹੀ ਨਹੀਂ ਦੇਣੀ। ਮੈਨੂੰ ਮੈਂ ਵੀ ਇੱਥੇ ਲੋਕਲ ਹੀ ਰਹਿਣਾ ਜਲਾਲਾਬਾਦ, ਚੌਵੀ ਘੰਟੇ ਮੇਰੀ ਤਹਿਸੀਲ ਹੀ ਡਿਊਟੀ ਹੈ, ਸਮਝ ਲਓ ਸਾਰਾ ਤਹਿਸੀਲੇ ਰਹੀਦਾ ਸੀ ਤੇ ਮੈਨੂੰ ਪਤਾ ਲੱਗ ਜਾਣਾ ਕਿਹੜੀ ਰਿਸ਼ਵਤ ਰਿਸ਼ਵਤ ਵੀਹ ਹਜ਼ਾਰ ਨਾਲ ਜਾਂਦੀ ਵੀ, ਕਿਹੜੀ ਪੱਚੀ ਹਜ਼ਾਰ ਨਾਲ। ਮੈਂ ਉੱਥੇ ਵੇ ਉਸੇ ਵੇਲੇ ਉਹ ਰਜਿਸਟਰੀ ਚੱਕ ਕੇ ਐਲੀਗੇਸ਼ਨ ਲਾਣਾ, ਉਹ ਮੈਂ ਜਦ ਦੂਸਰਾ ਜਿਹੜਾ ਕਿਹਾ ਮੰਗਾਂਗਾ, ਉਹਦੇ ਕੀ ਕਹਿੰਦੇ ਆਰਟੀਆਰ ਆਈ ਆਰਟੀਆਰ ਮੰਗਾਂਗਾ, ਰਜਿਸਟਰੀ ਫਲਾਣੇ ਏਰੀਏ ਦੀ ਤੂੰ ਕਿਵੇਂ ਕਰਤੀ? ਫਿਰ ਮੈਂ ਪੁੱਛਾਂਗਾ ਪੈਸੇ ਨਾਲ ਕੀਤੀ ਕਿ ਫ੍ਰੀ ਕੀਤੀ ਹੈ।
ਤੁਸੀਂ ਤਹਿਸੀਲਦਾਰ ਨੂੰ ਮਿਲੇ ਹੋ?
ਤਹਿਸੀਲਦਾਰ ਨੂੰ ਕਾਫੀ ਵਾਰੀ ਮਿਲ ਚੁੱਕੇ ਹਾਂ ਅਸੀਂ, ਉਹ ਪਿੱਛੇ ਵੀ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਸਰੇਆਮ ਜਵਾਬ ਦਿੱਤਾ ਤਹਿਸੀਲਦਾਰ ਨੇ। ਤੁਸੀਂ ਵੀਡੀਓ ਕੱਢ ਲਓ, ਉਹਦੇ 'ਚ ਸਿੱਧਾ ਸਰੇਆਮ ਨਾ ਕੀਤੀ ਜਾਂਦਾ ਤਹਿਸੀਲਦਾਰ। ਤਹਿਸੀਲਦਾਰ ਸਾਹਿਬ ਕਹਿੰਦੇ ਮੈਂ ਤਾਂ ਕੱਲੀ ਲਾਲ ਲਕੀਰ ਵਾਲੀ ਕਰਨੀ ਹੈ ਜਿਹਨੂੰ ਪ੍ਰੋਪਰਟੀ ਨੰਬਰ ਲੱਗਿਆ ਆ। ਕੱਲ ਵੀ ਮੈਂ ਪੁੱਛਿਆ, ਇੱਕੋ ਹੀ ਪ੍ਰਣਾਲਾ, ਕੱਲ ਵੀ ਕਹਿੰਦਾ ਮੈਂ ਪ੍ਰੋਪਰਟੀ ਨੰਬਰ ਵਾਲੀ ਕਰਨੀ ਹੈ।
ਜਦੋਂ ਤੁਸੀਂ ਕਹਿ ਰਹੇ ਹੋ ਭਗਵੰਤ ਮਾਨ ਨੇ ਫੈਸਲਾ ਕੀਤਾ ਹੈ ਜੇ ਰਜਿਸਟਰੀਆਂ ਸਾਰੀਆਂ ਹੀ ਹੋਣਗੀਆਂ ਤੇ ਫਿਰ ਤਹਿਸੀਲਦਾਰ ਨੂੰ ਕੀ ਦਿੱਕਤ ਹੈ?
ਮੈਂ ਤਾਂ ਚਾਹਣਾ ਸਾਰੀ ਪ੍ਰੈਸ ਨੂੰ ਮਾਨ ਸਾਹਿਬ ਨੂੰ ਪੁੱਛਣਾ ਚਾਹੀਦਾ, ਸਾਰੇ ਪੰਜਾਬ ਦੀ ਜਿੰਨੀ ਪ੍ਰੈਸ ਹੈ, ਮਾਨ ਸਾਹਿਬ ਨੂੰ ਇਹ ਪੁੱਛਣ ਸਵਾਲ ਵੀ ਤੁਸੀਂ ਸ਼ਰੇਆਮ ਇੱਕ ਪਾਸੇ ਬਿਆਨ ਦਿੱਤਾ ਵੀ ਅੱਜ ਤੋਂ ਬਾਅਦ ਐਨ ਓ ਸੀ ਬੰਦ, ਜਿਹੜੇ ਪਲਾਟ ਹੋਲਡਰ ਨੇ, ਗਰੀਬ ਤਬਕਾ ਜਿਨ੍ਹਾਂ ਨੇ ਪਲਾਟ ਕਲੋਨੀਆਂ 'ਚ ਖਰੀਦਿਆ ਹੋਇਆ, ਮੈਂ ਉਹਨਾਂ ਨੂੰ ਸੌਖਾ ਕਰਨ ਲੱਗਿਆ। ਮੈਂ ਪ੍ਰੈਸ ਨੂੰ ਪੁੱਛਣਾ ਚਾਹਣਾ, ਮਾਨ ਸਾਹਿਬ ਦੇ ਉਹ ਦੁਆਲੇ, ਮਾਨ ਸਾਹਿਬ ਆ ਬਿਆਨ ਦਿੱਤਾ, ਕੀ ਚੱਕਰ? ਤੁਸੀਂ ਸਹੀ ਜੇ ਕਿ ਅਫਸਰ ਸਹੀ ਨੇ? ਤੁਸੀਂ ਆਪ ਦਾ ਫੈਸਲਾ ਕਰੋ ਪਹਿਲਾਂ।
ਤੁਸੀਂ ਇੱਥੋਂ ਦੇ ਵਿਧਾਇਕ ਨੂੰ ਮਿਲੇ ਹੋ, ਐਮਐਲਏ ਗੋਲਡੀ ਕੰਬੋਜ ਨੂੰ?
ਉਹਨਾਂ ਨੂੰ ਕਾਫੀ ਵਾਰੀ ਮਿਲੇ ਆ, ਜਦੋਂ ਪਿਛਲੇ ਨੋਟੀਫਿਕੇਸ਼ਨ ਆਏ ਸੀ ਉਹ ਕਾਫੀ ਵਾਰ ਮਿਲੇ ਆ, ਉਹ ਕੰਮ ਸਮਝ ਤੋਂ ਬਾਹਰ ਏ, ਉਦੋਂ ਵੀ ਨਹੀਂ ਹੋਇਆ। ਤੇ ਹੁਣ ਟਾਈਮ ਲਿਆ, ਕੱਲ ਗੱਲ ਹੋਈ ਏ ਤੇ ਹੁਣ ਜਾਵਾਂਗੇ ਉਹਨਾਂ ਨੂੰ, ਐਮਐਲ ਸਾਹਿਬ ਨੂੰ ਮਿਲਾਂਗੇ, ਉਹ ਕੀ ਬਾਂਹ ਫੜਾਉਂਦੇ ਨੇ। ਹੁਣ ਮਿਲਾਂਗੇ, ਉਹਨਾਂ ਦੀ ਸਰਕਾਰ ਨੇ ਐਲਾਨ ਕੀਤਾ, ਅਸੀਂ ਮਿਲਾਂਗੇ ਉਹਨਾਂ, ਕਿਉਂ ਨਾ ਮਿਲਾਂਗੇ? ਐਮਐਲ ਸਾਹਿਬ ਨੂੰ ਪੁੱਛਾਂਗੇ ਵੀ ਐਮਐਲ ਸਾਹਿਬ ਵੀ ਕਰਾਓ ਜਲਾਲਾਬਾਦ ਰਜਿਸਟਰੀਆਂ, ਜੇ ਬਾਹਰ ਹੁੰਦੀਆਂ ਪਈਆਂ ਨੇ, ਤੁਹਾਡਾ ਹੱਕ ਬਣਦਾ, ਤੁਸੀਂ ਕਰਾਓ, ਨਾਲ ਚੱਲ ਕੇ ਸਾਡੇ ਰਜਿਸਟਰੀਆਂ ਕਰਾਓ ਸ਼ੁਰੂ।
ਅੱਜ ਅਸੀਂ ਸਾਰੇ ਪ੍ਰਾਪਰਟੀ ਡੀਲਰ ਤਹਿਸੀਲ ਵਿੱਚ ਇਕੱਠੇ ਹੋਏ ਹਾਂ। ਸਾਡਾ ਮਕਸਦ ਸਿਰਫ ਰਜਿਸਟਰੀ ਕਰਾਉਣਾ ਹੈ। ਭਗਵੰਤ ਮਾਨ ਜੀ ਨੇ ਇਹ ਅਨਾਉਂਸ ਕਰਤਾ ਹੈ ਵੀ ਬੈਨ ਵਿੱਚ ਜੋ ਵੀ ਕਲੋਨੀਆਂ ਨੇ, ਉਹ ਕੋਈ ਬੈਨ 'ਚ ਨਹੀਂ ਹੈਗੀ, ਪਰ ਜਦੋਂ ਅਸੀਂ ਇੱਥੇ ਆਨੇ ਆ, ਇੱਥੇ ਸਾਹਿਬ ਉਲਝਣਬਾਜ਼ੀ ਪਾਉਂਦੇ ਨੇ। ਕਦੇ ਕਹਿੰਦੇ ਨੇ ਖਸਰਾ ਨੰਬਰ ਵਾਲੀ ਨਹੀਂ ਹੋਣੀ, ਕਦੇ ਕਹਿੰਦੇ ਨੇ ਕੋਈ ਵੀ ਐਨਓਸੀ ਦਾ ਮੁੱਦਾ ਬਣਾ ਲੈਂਦੇ ਨੇ, ਜਿਹਦੇ ਨਾਲ ਕਿ ਐਵੇਂ ਲੱਗਦਾ ਵੀ ਸ਼ਾਇਦ ਉੱਤੋਂ ਦਾ ਬਿਆਨ ਆ ਗਿਆ, ਪਰ ਅਫਸਰਾਂ ਦੀ ਰਿਸ਼ਵਤਬਾਜ਼ੀ ਦਾ ਤਰੀਕਾ ਨਹੀਂ ਬਦਲਿਆ। ਅਸੀਂ ਉਸ ਵਾਸਤੇ ਕੱਲ ਐਮਐਲਏ ਜੀ ਕੋਲ ਟਾਈਮ ਲਿਆ, ਕੱਲ ਜਾਵਾਂਗੇ। ਸਾਡੀਆਂ ਰਜਿਸਟਰੀਆਂ ਜੇ ਨਾ ਹੋਈਆਂ, ਅਸੀਂ ਭਗਵੰਤ ਮਾਨ ਜੀ ਤੱਕ ਪਹੁੰਚਾਂਗੇ, ਧਰਨਾ ਲਾਵਾਂਗੇ ਜਿਵੇਂ ਮਰਜ਼ੀ। ਜਲਾਲਾਬਾਦ ਨੂੰ ਖਾਸ ਕਰਕੇ ਮੈਨੂੰ ਲੱਗਦਾ ਰਿਸ਼ਵਤ ਦੀ ਆਦਤ ਪੈ ਗਈ, ਉਹ ਘਟਾਵਾਂਗੇ। ਅਸੀਂ ਸਵੇਰੇ ਪਹੁੰਚਾਂਗੇ। ਜੈ ਸ਼੍ਰੀ ਰਾਮ।
ਭਗਵੰਤ ਮਾਨ ਜੀ ਨੇ ਜਦੋਂ ਅਨਾਉਂਸ ਕੀਤਾ ਸੀ ਵੀ ਕਲੋਨੀਆਂ ਤੇ ਬੈਨ ਹੈ, ਤੇ ਨੋਟੀਫਿਕੇਸ਼ਨ ਨੂੰ ਨਾ ਉਡੀਕ ਕੇ ਉਸੇ ਦਿਨ ਬੈਨ ਕਰ ਦਿੱਤੀਆਂ ਗਈਆਂ ਸੀ ਰਜਿਸਟਰੀਆਂ। ਹੁਣ ਗੌਰਮੈਂਟ ਨੇ ਜੇ ਕੀਤਾ ਵੀ ਐਨਓਸੀ ਬੰਦ ਹੈ ਤੇ ਰਜਿਸਟਰੀਆਂ ਚਾਲੂ ਹੋਣਗੀਆਂ, ਹੁਣ ਨੋਟੀਫਿਕੇਸ਼ਨ ਆਉਣ ਤੋਂ ਬਾਅਦ ਵੀ ਇਹ ਰਜਿਸਟਰੀਆਂ ਚਾਲੂ ਨਹੀਂ ਹੋ ਰਹੀਆਂ। ਭਗਵੰਤ ਮਾਨ ਸਰਕਾਰ ਨੇ ਫੈਸਲਾ ਇਹ ਕੀਤਾ ਹੈ ਵੀ ਜਿੱਥੇ ਵੀ ਪੰਜ, ਸੱਤ, ਦਸ ਘਰ ਦੀ ਵਸੋਂ ਹੈਗੀ ਹੈ, ਉਹਦੇ ਆਸੇ-ਪਾਸੇ ਦੀਆਂ ਕਲੋਨੀਆਂ ਦੀ ਜਿਹੜੀ ਵੀ ਰਜਿਸਟਰੀ ਹੈ, ਉਹਦੇ ਤੇ ਕੋਈ ਐਨਓਸੀ ਦੀ ਜ਼ਰੂਰਤ ਨਹੀਂ ਹੈ। ਪਰ ਅਫਸਰਾਂ ਦੇ ਅੱਗੇ ਆ ਕੇ ਜਦੋਂ ਗੱਲ ਕਰੀਦੀ ਤੇ ਇਹ ਕਹਿੰਦੇ ਜੀ ਉਹਨਾਂ ਦੇ ਕਹਿਣ ਦਾ ਮਤਲਬ ਇਹ ਹੈ ਵੀ ਸ਼ਹਿਰ ਦੇ ਵਿੱਚ ਲਾਲ ਲਕੀਰ ਜੋ ਹੈ, ਉਹਦੇ ਅੰਦਰ ਰਜਿਸਟਰੀਆਂ ਤੇ ਐਨਓਸੀ ਦੀ ਜ਼ਰੂਰਤ ਨਹੀਂ ਹੈ। ਤੇ ਜੇ ਸਰਕਾਰ ਨੇ ਉਹ ਫੈਸਲਾ ਕਰਨਾ ਸੀ ਤੇ ਉਹ ਤਾਂ ਰਜਿਸਟਰੀਆਂ ਪਹਿਲਾਂ ਹੀ ਹੋ ਰਹੀਆਂ ਨੇ ਜੀ ਬਿਨਾਂ ਐਨਓਸੀ ਤੋਂ ਸ਼ਹਿਰ ਦੀ ਲਾਲ ਲਕੀਰ ਦੇ ਅੰਦਰ। ਮਸਲਾ ਤਾਂ ਸਾਰਾ ਜਿੱਥੇ ਬੈਨ ਲੱਗਿਆ ਸੀ ਉਹਨੂੰ ਉਹਦੇ ਤੋਂ ਐਨਓਸੀ ਹਟਾਉਣ ਦਾ ਮਸਲਾ ਸੀ। ਸੋ ਸਰਕਾਰ ਨੇ ਫੈਸਲਾ ਕੀਤਾ ਹੈ, ਪਰ ਅਫਸਰ ਸਾਹਿਬਾਨ ਉਹਨੂੰ ਮੰਨਣ ਤੋਂ ਇਨਕਾਰ ਕਰ ਰਹੇ ਨੇ ਤੇ ਪਬਲਿਕ ਦੀ ਜਿਹੜੀ ਖੱਜਲ ਖੁਆਰੀ ਹੈ, ਉਹ ਉਸੇ ਤਰ੍ਹਾਂ ਜਾਰੀ ਹੈ ਜੀ। ਸੋ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ।
ਇਸ ਮੌਕੇ ਅਹੁਦੇਦਾਰਾਂ ਨੇ ਕਿਹਾ ਕਿ ਉਹ ਇਸ ਮਸਲੇ ਨੂੰ ਲੈ ਕੇ ਜਲਾਲਾਬਾਦ ਦੇ ਵਿਧਾਇਕ ਨੂੰ ਮਿਲਣਗੇ। ਜੇਕਰ ਉਹਨਾਂ ਦੁਆਰਾ ਇਸ ਮਸਲੇ ਨੂੰ ਨਾ ਸੁਲਝਾਇਆ ਗਿਆ ਤਾਂ ਉਹ ਪੰਜਾਬ ਸਰਕਾਰ ਖਿਲਾਫ ਤਿੱਖਾ ਰੋਸ ਪ੍ਰਦਰਸ਼ਨ ਕਰਨਗੇ। ਠੇਠ ਪੰਜਾਬੀ ਟੀਵੀ ਲਈ ਹਰਪ੍ਰੀਤ ਮੈਮੀ, ਜਲਾਲਾਬਾਦ।